ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਦੁਪਹਿਰ ਕੁ ਦਾ ਟਾਈਮ ਸੀਗਾ ਤੇ ਮੈਂ ਲੱਗੀ ਹੋਈ ਸੀਗੀ ਕੱਪੜੇ ਧੋਣ। ਇੱਕ ਦੋ ਵਾਰੀ ਦੇ ਰਹਿੰਦੇ ਸੀਗੇ ਤੇ ਇਹ ਆਪਾਂ ਨੇ ਸੁਕਾ ਕੇ ਕੱਢ ਲਏ ਸੀਗੇ, ਬਾਕੀ ਝੱਲ ਕੇ ਬਾਲਟੀ 'ਚ ਰੱਖੇ ਹੋਏ ਸੀਗੇ, ਇਹ ਵੀ ਵਿੱਚ ਪਾ ਦਾਂਗੇ। ਤੇ ਮੈਂ ਮਸ਼ੀਨ ਲਾਈ ਤਾਂ ਸਾਜਰੇ ਸੀਗੀ, ਮੈਂ ਕਿਹਾ ਵੀ ਨਾਲ ਦੀ ਨਾਲ ਚਲੋ ਆਪਣਾ ਇੱਕ ਪਾਸੇ ਤੁਹਾਨੂੰ ਜਿੱਕਣ ਕੱਲ੍ਹ ਕਿਹਾ ਸੀਗਾ ਵੀ ਸਾਗ ਧਰਨਾ ਆਪਾਂ ਨੇ, ਸਾਗ ਧਰਿਆ ਹੋਇਆ ਸੀਗਾ ਚੁੱਲ੍ਹੇ 'ਤੇ, ਤੇ ਨਾਲੇ ਮੈਂ ਮਸ਼ੀਨ ਲਾਤੀ, ਨਾਲੇ ਫਿਰ ਝਾੜੂ ਵਗੈਰਾ ਲਾਉਂਦੀ ਫਿਰਦੀ ਸੀ, ਆਪਦੇ ਕੰਮ ਨਿਬੇੜਦੀ। ਪਰ ਜੀ ਵਿਚਾਲੇ ਲਾਈਟ ਭੱਜ ਗਈ ਸੀਗੀ, ਫਿਰ ਲਾਈਟ ਕਾਫੀ ਚਿਰ ਨਹੀਂ ਆਈ ਹੈਗੀ, ਜਾ ਕੇ ਪਤਾ ਨਹੀਂ 1:30 ਕੁ ਵਜੇ ਆਈ ਹੈ ਸ਼ਾਇਦ ਲਾਈਟ, ਤੇ ਉਦੋਂ ਫਿਰ ਕੱਪੜੇ ਦੁਬਾਰਾ ਧੋਣ ਲੱਗੀ ਸੀਗੀ। ਫਿਰ ਤਾਂ ਕਾਫੀ ਟਾਈਮ ਲੱਗ ਗਿਆ ਸੀਗਾ ਕੱਪੜੇ ਧੋਂਦੀ ਨੂੰ ਇਹ। ਤੇ ਮੈਨੂੰ ਐਂ ਸੀਗਾ ਵੀ ਚੱਲ ਨਾਲੇ ਵੀ ਸਾਗ ਵੀ ਬਣਾ ਲਈਏ ਹੁਣ, ਕਈ ਦਿਨਾਂ ਬਾਅਦ ਸਾਗ ਬਣਾਇਆ ਸੀਗਾ, ਨਾਲੇ ਆਪਾਂ ਨੇ ਸਾਗ ਧਰਿਆ ਹੋਇਆ ਸੀਗਾ ਚੁੱਲ੍ਹੇ 'ਤੇ। ਤੇ ਕੱਪੜੇ ਸੁਕਾ ਕੇ ਲਿਆਂਦੇ ਸੀਗੇ ਥੱਲੇ, ਥੱਲੇ ਸੁੱਕਣੇ ਪਾਉਂਦੇ ਹੁੰਦੇ ਆਪਾਂ। ਤੇ ਇਹ ਪਹਿਲਾਂ ਦੇ ਪਏ ਸੀਗੇ ਅੰਦਰ ਕੱਪੜੇ, ਇਹਨੂੰ ਹਵਾ ਜਿਹੀ ਲੱਗ ਗਈ ਕੱਪੜਿਆਂ ਨੂੰ ਤੇ ਇਹ ਆਪਾਂ ਲਾਹ ਕੇ ਰੱਖ ਦਾਂਗੇ ਤੇ ਹੋਰ ਜਿਹੜੇ ਗਿੱਲੇ ਨੇ ਅੱਜ ਵਾਲੇ ਉਹ ਪਾ ਦਾਂਗੇ। ਧੁੱਪਾਂ ਤਾਂ ਹੈ ਨਹੀਂ ਸੀਗੀ, ਧੁੱਪਾਂ ਤਾਂ ਮੱਧਮ ਜਿਹੀ ਓ ਸੀਗੀ, ਫਿਰ ਵੀ ਚਲੋ ਐਂ ਸੀਗਾ ਵੀ ਚੱਲ ਹਵਾ ਜਿਹੀ ਨਿਕਲ ਜੂਗੀ ਕੱਪੜਿਆਂ 'ਚੋਂ ਤੇ ਸੁੱਕ ਜਾਣਗੇ, ਵੀ ਫਿਰ ਚੱਕ ਕੇ ਅੰਦਰ ਸੁੱਕਣੇ ਪਾਏ ਜਾਣਗੇ। ਦੇਖਦੇ ਹਾਂ, ਮੌਸਮ ਤਾਂ ਖਰਾਬ ਹੀ ਸੀਗਾ, ਸ਼ਾਇਦ ਕੱਲ੍ਹ ਨੂੰ ਮੀਂਹ ਆ ਜਾਵੇ। ਅੱਜ ਸ਼ਾਇਦ ਕਿਤੇ ਪਾਸੇ ਮੀਂਹ ਪੈ ਰਿਹਾ ਏ, ਤਾਂ ਹੀ ਮੌਸਮ ਇੱਦਾਂ ਦਾ ਸੀਗਾ। ਤੇ ਲੱਗਦਾ ਵੀ ਹੁਣ ਕੱਲ੍ਹ ਨੂੰ ਸ਼ਾਇਦ ਆਪਣੇ ਮੀਂਹ ਆ ਜਾਵੇ, ਜਿਹੜੇ ਹਿਸਾਬ ਨਾਲ ਹੋਇਆ ਪਿਆ ਮੌਸਮ ਜਿਹਾ। ਤੇ ਚਲੋ ਸਾਫ਼ ਹੋ ਜਾਊਗਾ ਜੇ ਮੀਂਹ ਆ ਜਾਵੇ, ਹੈ ਨਾ। ਸ਼ਾਇਦ ਧੁੰਦਾਂ ਜਿਹੀਆਂ ਚੱਕੀਆਂ ਜਾਣ ਜੇ ਮੀਂਹ ਵਗੈਰਾ ਪੈ ਜਾਵੇ। ਤੇ ਬਸ ਜੀ ਇੱਥੇ ਪਾ ਦਾਂਗੇ ਆਪਾਂ ਹੁਣ ਕੱਪੜੇ ਸੁੱਕਣੇ। ਸੁੱਕਦੇ ਤਾਂ ਇਹੋ ਜਿਹੇ ਹੀ ਨੇ, ਗਿੱਲੇ ਜਿਹੇ ਹੀ ਰਹਿੰਦੇ ਨੇ, ਬਸ ਇੱਦਾਂ ਵੀ ਚੱਲ ਮਾੜੀ ਮੋਟੀ ਹਵਾ ਲੱਗ ਜੂਗੀ, ਫਿਰ ਚੱਕ ਕੇ ਅੰਦਰ ਪਾਏ ਜਾਣਗੇ। ਪਿਛਲੇ ਕੱਪੜੇ ਸੁੱਕਦੇ ਨਹੀਂ ਧੋਤੇ ਹੋਏ, ਜਦ ਨੂੰ ਮੂਹਰੇ ਹੋਰ ਹੋ ਜਾਂਦੇ ਨੇ ਰੋਜ਼ ਦੀ ਰੋਜ਼, ਕਿਉਂਕਿ ਜੀ ਜਦੋਂ ਡੇਲੀ ਕੱਪੜੇ ਖੋਲ੍ਹਦੇ ਹਾਂ ਫਿਰ ਰੋਜ਼ ਦੀ ਰੋਜ਼ ਹੋਈ ਹੋ ਜਾਂਦੇ ਨੇ ਧੋਣ ਵਾਲੇ। ਤੇ ਵਿੱਚੇ ਬੱਚਿਆਂ ਦੀਆਂ ਹੁਣ ਸਕੂਲ ਜਾਣ ਲੱਗ ਗਏ, ਸਕੂਲਾਂ ਦੀਆਂ ਵਰਦੀਆਂ ਹੋ ਜਾਂਦੀਆਂ ਨੇ ਧੋਣ ਵਾਲੀਆਂ, ਫਿਰ ਇਹ ਤਾਂ ਹੁਣ ਚਾਹੀਦੀਆਂ ਨੇ, ਹੈ ਨਾ, ਇਹ ਤਾਂ ਫਿਰ ਧੋਣੀਆਂ ਪੈਂਦੀਆਂ ਨੇ ਰੋਜ਼ ਦੀ ਰੋਜ਼।
ਅਤੇ ਹੁਣ ਚਲੋ 2 ਦਿਨ ਛੁੱਟੀਆਂ ਨੇ, ਫਿਰ ਆਰਾਮਦਾਰੀ ਹੋਊਗੀ, ਸੁੱਕੀ ਜਾਣਗੀਆਂ ਅੰਦਰ ਪਈਆਂ। ਬਸ ਇੱਥੇ ਧੋ ਕੇ ਮੈਂ ਸੁੱਕਣੇ ਪਾਤੇ ਸੀਗੇ। ਅਤੇ ਇੱਧਰ ਨਾਲੇ ਫਿਰ ਮੈਂ ਜਦ ਆਈ, ਦੇਖਿਆ ਪਸ਼ੂਆਂ ਨੇ ਗੋਹਾ ਵਗੈਰਾ ਕਰਿਆ ਹੋਇਆ ਸੀਗਾ, ਇਹ ਵੀ ਖਿੱਚ ਦਾਂਗੇ, ਫੌੜਾ ਮਾਰਨੇ ਵਾਲਾ ਸੀਗਾ। ਅਤੇ ਆਪਾਂ ਨੇ ਵੈਸੇ ਸਾਫ਼ ਤਾਂ ਕਰਤਾ ਸੀਗਾ ਪਸ਼ੂਆਂ ਕੋਲੋਂ ਥੱਲਿਓਂ, ਅਤੇ ਪਰਦੇ ਥੋੜ੍ਹੇ ਜਿਹੇ ਉੱਤੇ ਚੱਕਤੇ ਸੀਗੇ ਵੀ ਇੰਨਾ ਕੁ ਚੱਲ ਹਵਾ ਲੱਗੀ ਜਾਊਗੀ ਫਰਸ਼ ਨੂੰ, ਵੀ ਫਰਸ਼ ਵਗੈਰਾ ਸੁੱਕੀ ਜਾਊਗਾ, ਤਾਂ ਕਰਕੇ ਥੋੜ੍ਹਾ ਜਿਹਾ ਪਰਦਾ ਆਪਣਾ ਚੱਕਿਆ ਹੋਇਆ ਇਹ, ਅਤੇ ਬਾਕੀ ਲਾਤੇ ਸੀਗੇ। ਹਵਾ ਚੱਲ ਰਹੀ ਸੀਗੀ ਠੰਡੀ ਠੰਡੀ, ਵੀ ਫਿਰ ਮੈਨੂੰ ਐਂ ਸੀਗਾ ਵੀ ਇਹਨਾਂ ਨੂੰ ਠੰਡ ਨਾ ਲੱਗੇ, ਤਾਂ ਕਰਕੇ ਅਸੀਂ ਪਰਦੇ ਲਾ ਕੇ ਰੱਖਦੇ ਹੁੰਦੇ ਹਾਂ। ਜੇ ਮਾੜੀ ਮੋਟੀ ਧੁੱਪਾਂ ਨਿਕਲ ਆਉਂਦੀਆਂ ਤਾਂ ਚੱਕ ਦਿੰਦੇ ਹੁੰਦੇ ਹਾਂ, ਨਹੀਂ ਤਾਂ ਸਾਰੀ ਦਿਹਾੜੀ ਪਰਦੇ ਲੱਗੇ ਹੀ ਰਹਿੰਦੇ ਨੇ, ਫਿਰ ਆਰਾਮ ਨਾਲ ਬੈਠੀਆਂ ਰਹਿੰਦੀਆਂ ਨੇ। ਬਸ ਜੀ ਇੱਥੇ ਹੁਣ ਆਪਾਂ ਗੋਹਾ ਖਿੱਚ ਕੇ ਸਾਫ਼ ਕਰਤਾ ਅਤੇ ਫਿਰ ਬਹਿ ਜਾਣਗੀਆਂ। ਬੈੜੀ ਖੜ੍ਹੀ ਸੀ, ਕੱਟੀ ਵੀ ਖੜ੍ਹੀ ਸੀਗੀ ਇੱਥੇ। ਅਤੇ ਉਸ ਤੋਂ ਬਾਅਦ ਆ ਗਏ ਸੀਗੇ ਉੱਪਰ ਕੰਮ ਕਰਨ ਹੁਣ। ਅਤੇ ਮੈਂ ਕਿਹਾ ਚੱਲ ਹੁਣ ਭਾਂਡੇ ਵਗੈਰਾ ਵੀ ਆਪਣੇ ਮਾਂਜ ਕੇ ਜਿਹੜੇ ਬਾਹਰ ਰੱਖੇ ਹੋਏ ਸੀ ਉਹ ਵੀ ਸੁੱਕ ਗਏ ਸੀਗੇ, ਵੀ ਉਹ ਵੀ ਲਿਆ ਕੇ ਚਲੋ ਅੰਦਰ ਚਿਣ ਦਈਏ। ਅਤੇ ਇਹ ਭਾਂਡੇ ਚਿਣਨ ਲੱਗ ਗਈ ਸੀਗੀ ਫਿਰ ਮੈਂ ਅੰਦਰ। ਭਾਂਡੇ ਆਪਾਂ ਬਾਹਰੇ ਮਾਂਜਦੇ ਹੁੰਦੇ ਹਾਂ, ਉੱਥੇ ਨਾ ਬੈਠ ਕੇ ਸੌਖੇ ਮਾਂਜੇ ਜਾਂਦੇ ਨੇ ਖੁੱਲ੍ਹੇ ਪਾਣੀ 'ਚ, ਨਾਲੇ ਅੰਦਰ ਆਪਣੀ ਸਿੰਕ ਇੱਕੋ ਹੀ ਆ, ਨੀਵੀਂ ਆ ਨਾਲੇ, ਫਿਰ ਤਾਂ ਕਰਕੇ ਲੋਟ ਨਹੀਂ ਆਉਂਦੇ ਹੈਗੇ ਅੰਦਰ। ਨਾਲੇ ਅੰਦਰ ਮੈਨੂੰ ਇੱਦਾਂ ਹੁੰਦਾ ਵੀ ਟੂਟੀ ਚੱਲਦੀ ਰਹਿੰਦੀ ਹੈ ਅਤੇ ਭਾਂਡੇ ਆਪਾਂ ਮਾਂਜੀ ਜਾਂਦੇ ਹਾਂ, ਵੀ ਉਹ ਪਾਣੀ ਜ਼ਿਆਦਾ ਵੇਸਟ ਹੁੰਦਾ ਹੈ, ਅਤੇ ਬਾਹਰ ਚਲੋ ਬਾਲਟੀ ਭਰ ਕੇ ਮਾਂਜੇ ਜਾਂਦੇ ਨੇ, ਹੈ ਨਾ। ਫਿਰ ਇਕੱਠੇ ਕਰ ਲੈਂਦੇ ਹੁੰਦੇ ਹਾਂ ਅਤੇ ਬਾਹਰ ਬੈਠ ਕੇ ਮਾਂਜਦੇ ਹੁੰਦੇ ਹਾਂ, ਰਾਤ ਨੂੰ ਵੀ ਅਤੇ ਸਵੇਰ ਨੂੰ ਵੀ, ਦੋਏ ਟਾਈਮ ਟੋਕਰੇ ਭਰ ਜਾਂਦੇ ਨੇ, ਇੰਨੇ ਜ਼ਿਆਦਾ ਭਾਂਡੇ ਹੋ ਜਾਂਦੇ ਨੇ। ਚਾਹ ਪਾਣੀ ਵਾਲੇ ਥੋੜ੍ਹੇ ਜਿਹੇ ਜ਼ਿਆਦਾ ਹੋ ਜਾਂਦੇ ਨੇ, ਚਾਹ ਕਈ ਵਾਰ ਬਣ ਜਾਂਦੀ ਹੈ ਦਿਹਾੜੀ 'ਚ। ਫਿਰ ਜਦੋਂ ਠੰਡ ਲੱਗਦੀ ਜਦ ਕਹਿ ਦਿੰਦੇ ਨੇ ਚਾਹ ਪੀਣੀ ਹੈ, ਵੀ ਚਾਹ ਬਣਾ ਲਾ, ਫਿਰ ਚਾਹਾਂ ਵਾਲੇ ਗਲਾਸ 'ਚ ਬਹੁਤ ਹੋ ਜਾਂਦੇ ਨੇ। ਕਈ ਵਾਰ ਤਾਂ ਸਾਰੇ ਗਲਾਸ ਮਾਂਜਣ ਵਾਲੇ ਹੋ ਜਾਂਦੇ ਨੇ, ਇੰਨੀ ਚਾਹ ਵੀ ਹੋ ਜਾਂਦੀ ਹੈ। ਸਵੇਰੇ ਵੀ 2-3 ਵਾਰੀ ਬਣ ਜਾਂਦੀ ਆ। ਅਤੇ ਲਓ ਜੀ ਆਪਣੇ ਇੱਥੇ ਭਾਂਡੇ ਵੀ ਚਿਣ ਹੋ ਗਏ ਅਤੇ ਵਿਚਾਲੇ ਮੈਂ ਆਲਣ ਵੀ ਪਾਤਾ ਸੀਗਾ। ਸਾਗ ਇੱਥੇ ਆਪਣਾ ਬਣ ਗਿਆ ਸੀਗਾ, ਸਾਗ ਵੀ ਮੈਂ ਬਾਹਰ ਢੱਕ ਕੇ ਆਂਦਾ ਸੀਗਾ ਚੁੱਲ੍ਹੇ 'ਤੇ, ਵੀ ਚਲੋ ਜਦ ਅੰਦਰ ਤੜਕਾ ਲਾਉਂਗੀ ਉਦੋਂ ਹੀ ਚੱਕ ਲਿਆਉਂਗੀ, ਵੀ ਉੱਥੇ ਥੋੜ੍ਹੀ ਥੋੜ੍ਹੀ ਅੱਗ ਸੀਗੀ, ਵੀ ਚੱਲ ਉੱਥੇ ਹੀ ਪਿਆ ਰਹੂਗਾ। ਸਾਗ ਆਪਣਾ ਬਾਹਰੇ ਪਿਆ ਸੀਗਾ। ਅਤੇ ਹੁਣ ਬਸ ਇਹ ਤੋਂ ਬਾਅਦ ਆਪਾਂ ਜਾਵਾਂਗੇ ਪਸ਼ੂਆਂ ਦੇ ਵਿੱਚ, ਕਿਉਂਕਿ ਜੀ ਪੱਠੇ ਚੱਕ ਕੇ ਲੈ ਕੇ ਆਉਣੇ ਆ, ਫਿਰ ਟੋਕਾ ਕਰਾਉਣਾ ਹੈ। ਅਤੇ ਲਓ ਜੀ, ਇੱਥੇ ਹੁਣ ਆਪਾਂ ਆ ਗਏ ਸੀਗੇ ਪਸ਼ੂਆਂ ਦੇ ਵਿੱਚ ਫੇਰ ਦੁਬਾਰਾ ਕੰਮ ਕਰਨ। ਅਤੇ ਇੱਥੇ ਮੈਂ ਟੋਕਾ ਕਰਵਾ ਲਿਆ ਸੀਗਾ, ਸਹਿਜ ਦੇ ਪਾਪਾ ਟੋਕਾ ਕਰ ਗਏ ਸੀ, ਨਾਲ ਕਰਵਾ ਦਿੰਦੇ ਹੁੰਦੇ ਆ। ਅਤੇ ਨਾਲ ਰੁੱਗ ਲਵਾਉਣਾ ਪੈਂਦਾ ਹੈ, ਪੱਠੇ ਛੋਟੇ ਨੇ ਅਤੇ ਇਕੱਲੇ ਬੰਦੇ ਤੋਂ ਨਹੀਂ ਲੋਟ ਆਉਂਦਾ ਹੈਗਾ, ਫਿਰ ਨਾਲ ਟੋਕਾ ਕਰਵਾ ਦਿੰਦੇ ਹੁੰਦੇ ਆ। ਇੱਕ ਵੱਢ ਦਿੰਦੇ ਨੇ, ਇੱਕ ਟੋਕਾ ਕਰਵਾ ਦਿੰਦੇ ਨੇ ਅਤੇ ਬਾਕੀ ਕੱਖ ਪਾਉਣ ਦਾ ਕੰਮ ਮੇਰਾ ਹੀ ਹੁੰਦਾ। ਦੋਏ ਟਾਈਮ ਪੱਠੇ ਮੈਂ ਹੀ ਪਾਉਂਦੀ ਹਾਂ। ਇੱਥੇ ਬਸ ਹੁਣ ਆਪਾਂ ਖੁਰਲੀਆਂ ਸਾਫ਼ ਕਰ ਦਾਂਗੇ। ਮੈਨੂੰ ਇੱਦਾਂ ਹੁੰਦਾ ਵੀ ਮੈਂ ਹੀ ਉਹਦੇ ਪਾਪੇ ਨੂੰ ਕਿਹਾ ਹੋਇਆ ਵੀ ਬਸ ਇਕੱਲਾ ਟੋਕਾ ਟੋਕਾ ਕਰਵਾ ਦਿਆ ਕਰ, ਇੱਕ ਪੱਠੇ ਵਢਾ ਦਿਆ ਕਰ, ਵੀ ਪਾ ਤਾਂ ਮੈਂ ਆਪੇ ਦਿੰਦੀ ਹਾਂ। ਕਿਉਂਕਿ ਜੇ ਅੰਦਰ ਮਸ਼ੀਨ ਦੇ ਮਗਰ ਟੋਕਾ ਕਰਕੇ ਰੱਖਿਆ ਹੋਵੇ ਨਾ ਮਸ਼ੀਨ ਥੱਲੇ, ਫਿਰ ਚੱਕ ਕੇ ਪਾਉਣਾ ਸੌਖਾ ਹੈ, ਵੱਢਣ ਨੂੰ ਕਾਫੀ ਟਾਈਮ ਲੱਗ ਜਾਂਦਾ ਹੈ। ਅਤੇ ਬਸ ਪਾਉਣਾ ਨਾਲੇ ਮੈਨੂੰ ਐਂ ਹੁੰਦਾ ਵੀ ਆਪਦੇ ਹਿਸਾਬ ਨਾਲ ਮੈਂ ਪਾਉਂਦੀ ਹੁੰਦੀ ਹਾਂ। ਦੋ ਟਾਈਮ ਦੇ ਪੱਠੇ ਹੁੰਦੇ ਨੇ ਆਪਣੇ ਇਹ, ਇੱਕ ਸ਼ਾਮ ਨੂੰ ਪਾਉਣੇ ਹੁੰਦੇ ਆ, ਇੱਕ ਸਵੇਰ ਖਾਤਰ ਰੱਖਣੇ ਹੁੰਦੇ ਆ। ਫਿਰ ਮੈਂ ਨਾ ਦੇਖ ਕੇ ਪਾ ਲੈਂਦੀ ਹੁੰਦੀ ਹਾਂ ਆਪਦੇ ਹਿਸਾਬ ਨਾਲ ਜਿੰਨੇ ਕੁ ਮਤਲਬ ਵੀ ਸ਼ਾਮ ਨੂੰ ਅਤੇ ਸਵੇਰ ਨੂੰ ਦੋਹਾਂ ਟਾਈਮ, ਦੋ ਟਾਈਮ ਬਸ ਖੁਰਲੀਆਂ ਭਰ ਦਿੰਦੇ ਇਹਨਾਂ ਦੀਆਂ। ਅਤੇ ਹੁਣ ਪਹਿਲਾਂ ਆਪਾਂ ਥੋੜ੍ਹੇ ਜਿਹੇ ਪੱਠੇ ਪਾਵਾਂਗੇ, ਇੱਕ ਇੱਕ ਮਗਰੀ ਉਹ ਪਾਵਾਂਗੇ। ਹਾਲੇ ਧਾਰਾਂ ਦਾ ਟਾਈਮ ਨਹੀਂ ਹੋਇਆ ਹੈਗਾ, ਤਾਂ ਕਰਕੇ ਮੈਂ ਪਹਿਲਾਂ ਥੋੜ੍ਹੇ ਪੱਠੇ ਪਾਉਂਦੀ ਹੁੰਦੀ ਹਾਂ, ਥੋੜ੍ਹੇ ਜਿਹੇ ਫਿਰ ਬਾਅਦ 'ਚ ਪਾ ਲੈਂਦੇ ਹੁੰਦੇ ਹਾਂ ਧਾਰਾਂ ਚੋਣ ਮੌਕੇ। ਤੂੜੀ ਰਲਾ ਕੇ ਪਾਵਾਂਗੇ। ਪਰਾਲੀ ਹੈਗੀ ਆ ਹਾਲੇ ਥੋੜ੍ਹੀ ਜਿਹੀ ਪਈ ਆ ਆਪਣੇ, ਬਸ ਉਹ ਗਿੱਲੀ ਹੋ ਗਈ ਤੇਲ ਜਿਹੀ ਨਾਲ। ਮੈਂ ਸੋਚਦੀ ਮੈਂ ਧੁੱਪਾਂ ਨਿਕਲ ਆਵੇ, ਫਿਰ ਵੀ ਧੁੱਪਾਂ ਲਵਾ ਕੇ ਫਿਰ ਪਾਵਾਂਗੇ ਉਹਨੂੰ, ਫਿਰ ਨਿਬੇੜ ਦਾਂਗੇ ਸਾਰੀ ਉਹ। ਹਾਲੇ ਧੁੱਪਾਂ ਨਹੀਂ ਲੱਗਦੀ ਹੈਗੀ, ਉੱਪਰ ਦਰਖਤ ਨੇ ਉਹਦੇ, ਪਾਣੀ ਜਿਹਾ ਚੋਈ ਜਾਂਦਾ ਦਰਖਤਾਂ ਦਾ, ਫਿਰ ਉਹ ਗਿੱਲੀ ਹੋ ਜਾਂਦੀ ਆ ਰੋਜ਼ ਦੀ ਰੋਜ਼। ਤਾਂ ਕਰਕੇ ਫਿਰ ਮੈਂ ਅੱਜ ਪਵਾਈ ਹੋਈ ਨਹੀਂ ਗੀ, ਮੈਂ ਕਿਹਾ ਰਹਿਣ ਦੇ। ਸਾਦਾ ਪਾਪਾ ਤਾਂ ਕਹਿੰਦੇ ਸੀਗੇ ਪਰਾਲੀ ਟੁੱਕ ਦਿੰਦੇ ਵਿੱਚ, ਮੈਂ ਕਿਹਾ ਵੀ ਨਹੀਂ, ਅੱਜ ਮੈਨੂੰ ਤੂੜੀ ਓ ਪਾ ਲੈਣ ਦੇ। ਤੂੜੀ ਮੈਂ ਨਾ ਇੱਥੇ ਮਸ਼ੀਨ ਮੂਹਰੇ ਰੱਖੀ ਹੋਈ ਸੀਗੀ ਥੋੜ੍ਹੀ ਜਿਹੀ, ਉੱਧਰੋਂ ਨਾ ਚੱਕ ਕੇ ਖੁਰਲੀ ਅੰਦਰ ਆਪਣੇ ਇੱਕ ਖੁਰਲੀ ਹੈ ਨਾ, ਉੱਥੇ ਇੱਕ ਖੂੰਜਾ ਵਿਹਲੀ ਕਰਨ ਵਾਲਾ ਸੀਗਾ ਤੂੜੀ ਦਾ, ਉਹ ਕਰਿਆ ਸੀਗਾ। ਮੈਂ ਕਟਰੂ ਥੋੜ੍ਹੇ ਅੱਗੇ ਲੈ ਕੇ ਜਾਣੇ ਸੀਗੇ ਮੂਹਰੇ, ਮੈਂ ਕਿਹਾ ਵੀ ਠੰਡ ਨਾ ਲੱਗਦੀ ਹੋਵੇ ਉਹਨਾਂ ਨੂੰ, ਕਿਉਂਕਿ ਜੀ ਠੰਡ ਹੁਣ ਥੋੜ੍ਹੀ ਜਿਹੀ ਵਧੀ ਹੋਈ ਆ। ਫਿਰ ਮੈਂ ਨਾ ਉਹ ਇੱਕ ਜਗ੍ਹਾ ਗਿੱਲਾ ਕਰੀ ਜਾਂਦੇ ਸੀ ਅਤੇ ਉਹ ਖੂੰਜਾ ਕਰਕੇ ਹੁਣ ਸਿਰੇ ਲੈ ਗਈ ਦੋਹਾਂ ਨੂੰ, ਕੱਟੀ ਔਰ ਛੇਲੇ ਨੂੰ ਅੱਗੇ ਕਰਕੇ ਬੰਨ੍ਹ ਦਿੰਦੇ ਹਾਂ। ਫਿਰ ਉਹ ਜਿਹੜੀ ਸਾਰੀ ਤੂੜੀ ਸੀ ਨਾ ਮੈਂ ਮਸ਼ੀਨ ਦੇ ਮੂਹਰੇ ਰੱਖ ਲਈ ਸੀਗੀ ਚੱਕ ਕੇ, ਮਗਰੀਆਂ ਦੇ ਨਾਲ ਢੋ ਲਈ ਸੀਗੀ। ਲਓ ਜੀ, ਹੁਣ ਇੱਥੇ ਆਪਾਂ ਪਾ ਦਾਂਗੇ ਕੱਖ। ਅਤੇ ਇੱਥੇ ਮੈਂ ਥੋੜ੍ਹੀ ਸਪੀਡ ਤੇਜ਼ ਕਰਤੀ ਸੀਗੀ, ਮੈਂ ਕਿਹਾ ਨਹੀਂ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਆਪਣੇ ਭੈਣ ਭਰਾ ਵੀਡੀਓ 'ਤੇ ਆਉਂਦੇ ਨੇ ਅਤੇ ਵੀਡੀਓ ਨੂੰ ਵਾਚ ਕਰਦੇ ਨੇ ਅਤੇ ਲਾਈਕ ਕਰਦੇ ਨੇ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਪਲੀਜ਼ ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ ਅਤੇ ਆਪਣਾ ਸਾਥ ਬਣਾਈ ਰੱਖਿਓ, ਤਾਂ ਜੋ ਆਪਾਂ ਅੱਗੇ ਵਧਦੇ ਰਹੀਏ।
ਅਤੇ ਬਾਕੀ ਜੀ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ। ਅਤੇ ਜਿਹੜੇ ਬਿਨਾਂ ਸਬਸਕ੍ਰਾਈਬ ਕਰੇ ਦੇਖਦੇ ਨੇ, ਪਲੀਜ਼ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਪਣੀ ਫੈਮਿਲੀ ਹੋਰ ਵੱਡੀ ਹੁੰਦੀ ਜਾਵੇ। ਅਤੇ ਲਓ ਜੀ, ਇੱਥੇ ਆਪਾਂ ਨੇ ਪਾਤੇ ਪੱਠੇ। ਪੱਠੇ ਪਾਉਣ ਤੋਂ ਬਾਅਦ ਫਿਰ ਉਸ ਤੋਂ ਬਾਅਦ ਕੱਪੜੇ ਵਗੈਰਾ ਦਾ ਕੰਮ ਨਿਬੇੜਿਆ, ਫਿਰ ਚੋਈਆਂ ਧਾਰਾਂ। ਧਾਰਾਂ ਚੋਣ ਤੋਂ ਬਾਅਦ ਸਾਰਾ ਪਾਣੀ ਵਗੈਰਾ ਪਿਲਾ ਕੇ, ਸਾਰਾ ਕੰਮ ਨਿਬੇੜ ਕੇ ਇੱਥੇ ਮੈਨੂੰ ਸ਼ਾਮ ਹੋ ਗਈ ਸੀ। 5:30 ਵਜੇ ਦਾ ਟਾਈਮ ਸੀਗਾ ਜਦੋਂ ਮੈਂ ਥੱਲਿਓਂ ਕੰਮ ਨਿਬੇੜ ਕੇ ਆ ਗਈ ਸੀ। ਸਾਰਾ ਪੱਲੜ ਵਗੈਰਾ ਦੁਬਾਰਾ ਲਾ ਜਾਂਦੇ ਸੀਗੇ ਪਾਣੀ ਪਿਲਾ ਕੇ ਪਸ਼ੂਆਂ ਨੂੰ। ਫਿਰ ਆ ਕੇ ਲੱਗੀ ਸੀਗੀ ਤੜਕਾ ਲਾਉਣ। ਅੱਧੇ ਸਾਗ ਨੂੰ ਹੀ ਤੜਕਾ ਲਾਵਾਂਗੇ, ਜਿੰਨਾ ਕੁ ਖਾਣਾ ਹੈ ਬਸ ਉਨੇ ਕੁ ਨੂੰ ਏ। ਅਤੇ ਮੈਂ ਤੜਕੇ ਦੇ ਵਿੱਚ ਥੋੜ੍ਹੀ ਜਿਹੀ ਨੂਣ ਅਤੇ ਮਿਰਚ ਪਾ ਲਈ ਸੀ, ਨਾਲ ਮੈਂ ਥੋੜ੍ਹੀ ਜਿਹੀ ਪਾਉਂਦੀ ਹੁੰਦੀ ਹਾਂ ਹਲਦੀ। ਹਲਦੀ ਪਾਉਣ ਨਾਲ ਤੇਜ਼ਾਬ ਨਹੀਂ ਬਣਦਾ ਹੈਗਾ, ਤਾਂ ਕਰਕੇ ਥੋੜ੍ਹੀ ਜਿਹੀ ਹਲਦੀ ਪਾ ਲੈਂਦੇ ਹੁੰਦੇ ਹਾਂ ਤੜਕੇ ਦੇ ਵਿੱਚ। ਸਾਗ ਦੇ ਵਿੱਚ ਹਮੇਸ਼ਾ ਮੈਂ ਹਲਦੀ ਪਾਉਂਦੀ ਹਾਂ। ਅਤੇ ਬਸ ਇੱਥੇ ਲੱਗ ਗਿਆ ਆਪਣਾ ਤੜਕਾ। ਅੱਜ ਖਾਵਾਂਗੇ ਕਣਕ ਦੀ ਰੋਟੀ ਪਕਾਉਣੀ ਸੀ ਅੱਜ, ਅਤੇ ਬਸ ਇਸ ਤੋਂ ਬਾਅਦ ਰੋਟੀ ਪਕਾ ਲਾਂਗੇ ਅਤੇ ਨਾਲ ਦੀ ਨਾਲ ਬੱਚੇ ਖਾ ਲੈਣਗੇ ਅਤੇ ਆਪਣਾ ਕੰਮ ਨਿਬੜ ਜੂਗਾ। ਅਤੇ ਬਾਕੀ ਜੀ ਹੁਣ ਆਪਾਂ ਬਲੌਗ the and we ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ ਅਤੇ ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Okay, bye bye.